ਮਹਾਲੀ ਦੇ ਵਿੱਚ ਇੱਕ ਨੌਜਵਾਨ ਨਰਸ ਦੀ ਜਿਹੜੀ ਆ ਅਚਾਨਕ ਜਿਹੜੀਆ ਮੌਤ ਹੋ ਜਾਂਦੀ ਆ ਹਾਲਾਂਕਿ ਇਹ ਹਲੇ ਮੌਤ ਦਾ ਕਾਰਨ ਛੱਕੀਆ ਕਿਉਂਕਿ ਪਰਿਵਾਰਕ ਮੈਂਬਰ ਇਸ ਨੂੰ ਕਤਲ ਮੰਨਦੇ ਨੇ ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਸੁਸਾਇਸਾਈਡ ਆ ਹਰਿਆਣੇ ਦੀ ਰਹਿਣ ਵਾਲੀ ਸੀ ਪ੍ਰਿੰਕਾ ਤੇ ਮਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਨਰਸ ਸੀ ਮੌਕੇ ਤੇ ਪੁਲਿਸ ਪਹੁੰਚੀ ਆ ਪਰਿਵਾਰਕ ਮੈਂਬਰ ਨੇ ਪੂਰੀ ਜਾਣਕਾਰੀ ਹਾਸਲ ਕਰਦੇ ਆ ਕਿ ਆਖਰ ਅਟਨਾ ਵਾਪਰੀ ਕਿਵੇਂ 2 ਸਾਲ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰਿੰਕਾ ਦਾ ਜਿਹੜਾ ਵਿਆਹ ਹੋਇਆ 2 ਸਾਲ ਹੋਈ ਸੀਗੇ ਤੇ ਹਲੇ ਜਿਹੜਾ ਉਹਦਾ ਘਰ ਵਾਲਾ ਤੇ ਨਾਲ ਕਹਿੰਦੇ ਉਹਦਾ ਦੌਰ ਇੱਥੇ ਇੱਕੋ ਇਕੱਠੇ ਰਹਿੰਦੇ ਸੀਗੇ ਇਸੇ ਮਕਾਨ ਦੇ ਵਿੱਚ ਪਰ ਅਚਾਨਕ ਕੱਲ ਇਹਨਾਂ ਨੂੰ ਫੋਨ ਆਉਂਦਾ ਕਿ ਉਹਨਾਂ ਦੀ ਲੜਕੀ ਦੀ ਮੌਤ ਹੋ ਜਾਂਦੀ ਆ ਉਹ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਫਿਰ ਜਿਹੜਾ ਉਹਨੂੰ ਮ੍ਰਿਤਕ ਉਸਨੂੰ ਦਾ ਜਾਂ ਹਸਪਤਾਲ ਦੇ ਵਿੱਚ ਜਿਹੜਾ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਆ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੂਸ ਆ ਕਿਸ ਮਾਮਲੇ ਜਿਹੜੀ ਨਿਰਪੱਖ ਚ ਜਾਂਚ ਕੀਤੀ ਜਾਵੇ ਸਾਨੂੰ ਇਨਸਾਫ ਦਿਵਾਇਆ ਜਾਵੇ ਕਿਉਂਕਿ ਮੌਕੇ ਤੇ थाना ਫੇਸ 8 ਪੁਲਿਸ ਪਹੁੰਚੀ ਆ ਉਹਦੇ ਵੱਲੋਂ ਵੀ ਜਿਹੜੀ ਗੱਲਬਾਤ ਪਰਿਵਾਰਕ ਮੈਂਬਰਾਂ ਨਾਲ ਕੀਤੀ ਜਾ ਰਹੀ ਆ ਮਹਾਲੀ ਦੇ 69 ਦੇ ਵਿੱਚ ਜਿਹੜਾ 700 ਉਹ ਜਿਹੜਾ ਕੁਝ ਨੰਬਰ ਵੇਡਾ ਮਕਾਨ ਆ ਕਿਉਂਕਿ ਇੱਥੇ ਜਿਹੜਾ ਰੈਂਟ ਤੇ ਰਹਿੰਦੇ ਸੀਗੇ ਤੇ 2 ਸਾਲ ਹੀ ਹਲੇ ਵਿਆਹ ਨੂੰ ਹੋਏ ਸੀ ਪਰ ਇਹ ਜਿਹੜੀ ਆ ਮਾਰੀ ਕਟਣਾ ਵਾਪਰ ਗਿਆ ਹਾਲਾਂਕਿ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਲਗਾਤਾਰ ਸਾਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀਗੀਆਂ ਪਰਿਵਾਰਕ ਮੈਂਬਰ ਕਾਫੀ ਜਿਹੜਾ ਗਮਹੀਨ ਮਾਹੌਲ ਦੇ ਵਿੱਚ ਹਸ਼ਿਆਰ ਤੋਂ ਆਇਆ ਹਰਿਆਣੇ ਦੇ ਰਹਿਣ ਵਾਲੇ ਨੇ ਹਸ਼ਿਆਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਤੇ ਹੁਣ ਉਸ ਦਾਵਾ ਕਰੀਆ ਕਿ ਅਸੀਂ ਤਾਂ ਐਫ ਆਰ ਦਰਜ ਕਰ ਲਈ ਤੇ ਮਾਮਲੇ ਦੀ ਜੀ ਜਾਂਚ ਉਹ ਕੀਤੀ ਜਾ ਰਹੀ ਹੈ ਗੱਲਬਾਤ ਪਰਿਵਾਰਕ ਮੈਂਬਰ ਨੂੰ ਸਮਝਾਇਆ ਜਾ ਰਿਹਾ ਉਹਨਾਂ ਨੂੰ ਐਫਆਈਆ ਕਾਪੀ ਵੀ ਦਿਖਾਈ ਜਾ ਰਹੀ ਹੈ ਕਿ ਪੱਚਾ ਦਰਜ ਹੋ ਗਿਆ ਪਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਪੁਲਸ ਨੂੰ ਸੀ ਕੱਲ ਦੇ ਫੋਨ ਕਰਦੇ ਆ ਪੁਲਸ ਨਹੀਂ ਪਹੁੰਚੀ ਸੀ ਪਰ ਪੁਲਸ ਕੰਦੀਆ ਕਿ ਅਸੀਂ ਉਸੇ ਦਿਨ ਤੋਂ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਪਰ ਉਹ ਦੋਨੇ ਹਲੇ ਫਰਾਰ ਦੱਸੇ ਜਾ ਰਹੇ ਨੇ ਪਰਿਵਾਰਕ ਮੈਂਬਰ ਨੇ ਸਰ ਕਿਆ ਬਿਆਨ ਆ ਮੇਰਾ ਨਾਮ ਰਕ ਵੀ ਰਿਹਾ ਹੈ ਕਿਹ ਲੱਗਤੀ ਸੀ ਆਪਕਾ ਬਿਲਕੁਲ ਪਰਿਵਾਰਕ ਮੈਂਬਰ ਨੇ ਗੱਲਬਾਤ ਕਰਨਗੇ ਪ੍ਰਿੰਕਾ ਆਪਣੇ ਲਾਤਰ ਇਹ ਦਾਦੀ ਹੈ ਇਹ ਫਾਦਰ ਸਾਹਿਬ ਹੈ ਜੀ ਪ੍ਰਿੰਕਾ ਕੇ ਹਾਂਜੀ ਆ ਫਾਦਰ ਸਾਹਿਬ ਹੋ ਕਿੰਨੇ ਸਾਲ ਹੋ ਗਏ ਤੇ ਸ਼ਾਦੀ ਕੋ ਪ੍ਰਿੰਕਾ ਦੀ ਜੀ ਦੋ ਸਾਲ ਹੈ ਟੋਟਲ 5 ਫਰਵਰੀ 2023 ਕੋ ਸ਼ਾਦੀ ਹੋਈ ਸੀ ਜੀ 24 ਸਾਲ ਕੀ ज मैरिज थी जी, रेंज थी।, रेंज थी रेंज मैरिज थी जी। आपने शादी की लड़का क्या काम करता था कुछ उस भी काम नहीं करता था जी रहा था। ना उसका भाई काम करता ना वो काम करता था जिसकी उम्मीद लग रही जी हरियाणा पुलिस के अंदर जी उन्हें जी सात आठ मीटर लड़की तंग नहीं की जी उसके बाद में तंग करने लग गई लड़की को जी अब भी झगड़ा करते थे कई बार पैसे मांगते थे जी उसका बी एस सी में एडमिशन करवाया था जी पैसे हमारे घर से लेके गया बटे डेढ़ लाख रुपए जी और पहला भी सात लाख रुपए दे रखे थे नब्बे हजार रूपये एक बार दे रखे थे जी अब भी पैसे मांग रहे थे वे जी लड़के लड़के के साथ झगड़ा करते थे जी अब लड़की को समझाते थे बेटा को गलत कदम मत उठा लेना लड़की बोलती थी मैं तुम्हारा शेर बेटा हूँ कोई गलत कदम नहीं उठाऊंगी मैं समझदार हूँ अपने आप में में वो रेस्ट तो, नहीं वो जी अब घूम रहे उनको गिरफ्तारी आप, आप आपने देखा कि जहाँ पर आप लेके गए थे अस्पताल जहाँ यही ले गए खुद लेके गए थे जी, थे जी। एक सौ बारह फोन उसका उनने जी एक सौ बारह फोन किया जी एक सौ बारह वाले ने जी पुलिस बुला जी पुलिस वाले तार के लेके उनके साथ में कोई लेडीज पुलिस भी नहीं थी जी उन्हें उसके उसके स्टाल आप उसकी उसकी पास पास था। था, पता नहीं था इस बात नहीं आया मतलब फोन नहीं आया हमारे पास जी उसकी सास ने हमारे पास फोन नहीं किया उसकी सास के पास हमने बात करने के लिए फोन किया था जी लड़की का फोन नहीं मिल रहा था जी तो फिर उसके बाद में जी ਉਹ ਅਮਨੇ ਪਤਾ ਚਲ ਗਿਆ ਮੇਰਾ ਇੰਕਲ ਨੇ ਬਤਾਇਆ ਬੇ ਲੜਕੀਏ ਸਾਥ ਕੋ ਆਛਾ ਹੋ ਗਿਆ ਤੂੰ ਆਓ ਫਿਰ ਅਮ ਰਾਤ ਕੋ ਆਈ ਜੀ ਅਮਨੇ ਮੇਰੇ ਤਾਤਾ ਜੀ ਕੋ ਭੇਜ ਦਿਆ ਯਾਹ ਪੇ ਬਸ ਸਸਫੇਸ਼ਨ ਦੇਖੋ ਕਿਆ ਵਹਾਂ ਪਰ ਜਾ ਕੇ ਨੇ ਉਹਨੇ ਪੁਲਿਸ ਵਾਲੇ ਆਈ ਜੀ ਵੇ ਉਹ ਲੜਕੀ ਕੋ ਯਾਹ ਸੇ ਲੈ ਕੇ और हॉस्पिटल में ले गई जी हॉस्पिटल में ले जाने के बाद में जी रात को छोड़ के बाज गई लड़की को जी शक क्यों लगता है उसने उसका कत्ल हुआ है क्योंकि परिवार का सुंदर एक्टिव जी, में मतलब जी। लगता है सुसाइड नहीं कर सकती। नहीं कभी भी सवाल ही पैदा नहीं जी उसके मिर्दी की माँ को बोलती थी मैं तुम्हारा शेर बैठा हूँ कभी गलत कदम नहीं उठाऊंगी मैं और मेरी पत्नी को बोलती मैंने उसको लड़की को समझाया बेटा तू नौकरी छोड़ दे मेरे लड़का ने बोला मेरी माँ ने बोला तू नौकरी छोड़ दे सास के पास चली जा पर उसका भाई रहता था और तो उसके साथ फ्रेंड रहती थी जी अनमेरिड थे दोनों दोनों जी और दस, दस दस दिन रहते थे जी नरसिंह का कोर्स पढ़ी लिखी लड़की थी आपने ऐसे लड़के के साथ शादी कर ली जो फ्री फ्री था हमने जी कह रहे थे वो विदेश जाएंगे जी विदेश के लिए गया था लड़की राजी होगी तुम पैसे दे दो भाई ਇਹ ਆਪਣੇ ਭਾਵਾਵਾਂ ਨੇ ਪੈਸੇ ਦੇ ਦਿੱਤੀ ਜੀ 7 ਲੱਖ ਰੁਪਏ ਨੂੰ ਕੋਜੀ ਅੱਛਾ ਉਸਕੇ ਬਾਅਦ ਦੋ ਤਿੰਨ ਲੱਖ ਹੋਰ ਲੇ ਗਏ ਤੇ ਜੀ ਵੀ ਆਮਨੇ ਬੋਲੇ ਵਿਦੇਸ਼ ਜਾਏਗੇ ਮੈਂ ਵਿਦੇਸ਼ ਜਾਏਗੀ ਉਸਨੇ ਹਾਈਲੈਸਟ ਕਰ ਰੱਖੀਤੀ ਬਟੇ ਉਹਨੇ ਲੜਕੇ ਨੇ ਅਮਨੇ ਉਸਕੇ ਲਈ ਬੋਲ ਦਿਆ ਬੇ ਲੜਕੀ ਵਿਦੇਸ਼ ਜਾਏਗੀ ਕੋਰਸ ਕਰਕੇ ਲੜਕੀ ਅੱਛੀ ਪੇ ਮਿਲ ਜਾਏਗੀ ਤੁਮ ਨਹੀਂ ਉਸੇ ਓਕੇ ਤੇ ਪਹੁੰਚ ਗਿਆ ਪੂਰਾ ਮਾਮਲੇ ਦੀ ਵੈਰੀਫਾਈ ਕੀਤੀ ਜਾਈਆ ਉਹ ਕਹਿੰਦੇ ਪਰਿਵਾਰ ਨੂੰ ਅਸੀਂ ਪੂਰਾ ਇਨਸਾਫ ਦਵਾਵਾਂਗੇ ਨਵਦੀਪ ਜੀ ਮੌਕੇ ਤੇ ਪਹੁੰਚੇ ਹੋ ਪਰਿਵਾਰ ਕੇ ਮੈਂਬਰਸ ਥੋੜਾ ਜਿਹਾ ਰੋਸ ਦੇਖੋ ਉਹਨਾਂ ਦੀ ਨੌਜਵਾਨ ਬੇਟੀ ਦੀ ਜੋ ਅਚਾਨਕ ਮੌਤ ਹ ਉਸੀ ਮੌਕੇ ਤੇ ਪਹੁੰਚੋ ਉਹਨਾਂ ਨੂੰ ਸੈਟੀਸਫਾਈ ਕੀਤਾ ਕੀ ਕਿਹਾ ਪਾਚਾ ਦਰਜ ਹੋ ਗਿਆ ਕੀ ਕਹਿਣਾ ਚਾਹੋਗੇ ਅ ਮੈਂ ਕੱਲ ਵੀ ਪਰਿਵਾਰ ਨੂੰ ਮਿਲਿਆ ਸੀਗਾ ਕੱਲ ਵੀ ਪਰਸਨਲੀ ਮੈਂ ਸਾਰੇ ਪਰਿਵਾਰ ਨਾਲ ਆਪ ਗੱਲ ਕੀਤੀ ਹੈ ਬੇਟੀ ਜਾਨ ਦਾ ਸਾਨੂੰ ਪੂਰੀ ਹਮਦਰਦੀ ਹੈ ਉਸ ਚੀਜ਼ ਦੀ ਤੇ ਅਸੀਂ ਕੱਲ ਹੀ ਇਹਦੇ ਚ ਐਫ ਆਈ ਆਰ ਦਰਜ ਕਰਤੀ ਸੀ ਐਫ ਆਈ ਆਰ ਨੰਬਰ 20 ਹੈ 106 ਬੀ ਐਨ ਐਸ ਤੇ ਮੁੰਡੇ ਦੇ ਖਿਲਾਫ ਹੈ ਮੁੰਡੇ ਦੇ ਪਰਿਵਾਰ ਦੇ ਖਿਲਾਫ ਹੈ ਐਫ ਆਈ ਆਰ ਤੇ ਇਹਦੇ ਚ ਜੋ ਵੀ ਕੰਮ ਹੋਨ ਮੈਰਿਟ ਹੋ ਰਿਹਾ ਹੈ ਉਹ ਕਈਆਂ ਨੂੰ ਮੇਬੀ ਇਸ ਚੀਜ਼ ਬਾਰੇ ਨਹੀਂ ਸੀ ਨੋਲੇਜ ਹੈਗੀ ਉਹ ਆਪਕੇ ਨਾਲ ਦੱਸਿਆ ਸਮਝਾਇਆ ਐਫ ਆਈ ਆਰ ਵੀ ਦਿਖਾਈਏ ਕੱਲ ਦੀ ਡੇਟ ਚੈ ਇਹ ਕੁਝ ਥੋੜਾ ਜਿਹਾ ਹੁੰਦਾ ਹੈ ਕਿਉਂਕਿ ਹਰਿਆਣੇ ਦੇ ਰਹਿਣ ਵਾਲੇ ਸੀ ਇੱਥੇ ਕਿਰਾਏ ਤੇ ਰਹਿੰਦੇ ਨੇ ਪਰਿਵਾਰ ਇਹਨਾਂ ਨੂੰ ਲੱਗ ਗਿਆ ਕਿਵੇਂ ਵੀ ਅਸੀਂ ਦੂਸਰੀ ਸਟੇਟ ਤੋਂ ਆ ਰਹੇ ਹਾਂ ਤੇ ਸਾਡੀ ਸੁਣਵਾਈ ਨਹੀਂ ਬਟ ਪੰਜਾਬ ਪੁਲਿਸ ਟੋਟਲੀ ਕਮਿਟਿਡ ਆਪਣਾ ਇੱਥੇ ਬਿਲਕੁਲ ਉਹ ਨੈਰਿਟਿਵ ਹੈ ਜੋ ਵੀ ਚੀਜ਼ ਹੋ ਰਹੀ ਹੈ ਤੇ ਅਸੀਂ ਨਾਲ ਦੇ ਨਾਲ ਐਫ ਆਈ ਆਰ ਦਰਜ ਕੀਤੀ ਇਹਨਾਂ ਦੀ ਸਟੇਟਮੈਂਟ ਬਾਈ ਨੇਮ ਕੀਤੀ ਹੈ ਕਿ ਸਰ ਹਾਂਜੀ ਹਾਂਜੀ ਬਿਲਕੁਲ ਜੀ ਇਹਦੇ ਹਸਬੰਡ ਤੇ ਬਾਈ ਨੇਮ ਹੈ ਪਰਿਵਾਰ ਦੇ ਮੈਂਬਰਸ ਨਾਲ اٹ ਉਹਦੇ ਚੈਫੀਰ ਤੇ ਮਤਲਬ ਹੁਣ ਇਹਨਾਂ ਨੂੰ ਪੋਸਟਮਾਰਟ ਤੋਂ ਬਾਅਦ ਅਸਲੀ ਮਤਲਬ ਪਤਾ ਲੱਗੇਗਾ ਕਿ ਕਾਰਨ ਕੀ ਹੈ ਕਿਉਂਕਿ ਇਹ ਮਰਡਰ ਦੀ ਕਾਰਨ ਹੈ ਸੁਸਾਇਡ ਦਾ ਤੁਸੀਂ ਕਹਿ ਰਹੇ ਹੋ ਮਤਲਬ ਜੀ ਇਸ ਮੌਕੇ ਤੇ ਦੇਖਿਆ ਹੈਂਗਿੰਗ ਦਾ ਮੈਟਰ ਸੀਗਾ ਅਸੀਂ ਉਹਦੇ ਚ ਬੈਟਮੈਂਟ ਟੂ ਸੁਸਾਇਡ ਦਾ ਪਰਚਾ ਦਿੱਤਾ ਤੇ ਪੋਸਟਮਾਰਟਮ ਕਰਵਾ ਕੇ ਜੋ ਵੀ ਇਹਦੇ ਵਿੱਚ ਕਲੈਰਿਟੀ ਹੋਈ ਇਨਵੈਸਟੀਗੇਸ਼ਨ ਨੂੰ పార్ਟ ਆਫ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਕਲੀਅਰ ਹੋਊਗਾ ਠੀਕ ਹੈ ਤੁਹਾਨੂੰ ਬਿਲਕੁਲ ਐਸ ਐਚਓ ਸੀਗੇ ਥਾਣਾ ਫਿਰ ਰੱਟ ਦੇ ਨਵਦੀਪ ਜੀ ਸਪਸ਼ਟ ਤੌਰ ਤੇ ਕਹਿੰਦੇ ਪਰਿਵਾਰਕ ਮੈਂਬਰਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਤੱਕਾ ਨਹੀਂ ਕਿਉਂਕਿ ਬਾਹਰ ਤੋਂ ਆਇਨੇ ਥੋੜਾ ਜਿਹਾ ਲੱਗਦਾ ਉਹਨਾਂ ਨੂੰ ਕਿ ਪੁਲਸ ਪੱਖਪਾਤ ਕਰਦੀ ਹੈ ਕਹਿੰਦੇ ਅਸੀਂ ਪਰਚਾ ਵੀ ਦਰਜ ਕਰ ਲਿਆ ਕੇਸ ਵੀ ਦਰਜ ਕਰ ਲਿਆ ਜਦੋਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਊਗੀ ਉਸ ਤੋਂ ਬਾਅਦ ਅਗਲਾ ਐਕਸ਼ਨ ਲਿਆ ਜਾਵੇਗਾ ਪਰ ਫਲਹਾਲ ਮਾਮਲਾ ਥੋੜਾ ਜਿਹਾ ਇਸ ਕਰਕੇ ਜੇ ਅਮੀਰਾ ਕਿਸੇ ਵੀ ਨੌਜਵਾਨ ਲੜਕੀ ਦੀ ਅਚਾਨਕ ਮੌਤ ਹੋ ਜਾਣੀ ਪਰਿਵਾਰ ਲਈ ਵੱਡਾ ਜਿਹੜਾ ਸਦਮਾ ਹੁੰਦਾ ਕਿਉਂਕਿ ਨਰਸਿੰਗ ਦਾ ਕੋਰਸ ਕਰਦੀ ਇੱਕ ਹਸਪਤਾਲ ਦੇ ਵਿੱਚ ਨਰਸਿੰਗ ਸੀਗੀ ਤੇ ਲੜਕੇ ਦੇ ਨਾਲ ਜਿਹਨੂੰ ਕਹਿੰਦੇ ਵਿਆਹ ਹੋਇਆ ਉਹਨਾਂ ਦਾ ਵਿਦੇਸ਼ ਜਾਣ ਦਾ ਪ੍ਰੋਗਰਾਮ ਸੀ ਇੱਥੇ ਹੁਣ ਕਿਰਾਏ ਤੇ ਰਹਿੰਦੇ ਸੀਗੇ ਪਰ ਮਦਭਾਗੀ ਕੱਟਣਾ ਹੈ ਪਰਿਵਾਰ ਦੇ ਵਿੱਚ ਜਿਹੜਾ ਗਮੀਨ ਮਾਹੌਲ ਆ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਚ ਅਸਲ ਸਚਾਈ ਕੀ ਨਿਕਲਦੀ ਹੈ ਕਤਲ ਜਾਂ ਮਰਡਰ ਇਹ ਫਿਲਹਾਲ ਜਾਂਚ ਦਾ ਵਿਸ਼ਾ ਪੋਸਟ ਮਾਰਡਮ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਮਹਾਲੀ ਤੋਂ ਗਰਦੀ ਬਹਿਨੀਪਾਲ ਡੇਲੀ ਪੋਸਟ ਪੰਜਾਬੀ ਮਹਾਲੀ ਦੇ ਵਿੱਚ ਇੱਕ ਨੌਜਵਾਨ ਨਰਸ ਦੀ ਜਿਹੜੀ ਆ ਅਚਾਨਕ ਜਿਹੜੀ ਆ ਮੌਤ ਹੋ ਜਾਂਦੀ ਆ ਹਾਲਾਂਕਿ ਇਹ ਹਲੇ ਮੌਤ ਦਾ ਕਾਰਨ ਛੱਕਿਆ ਕਿਉਂਕਿ ਪਰਿਵਾਰਕ ਮੈਂਬਰ ਇਸ ਨੂੰ ਕਤਲ ਮੰਨਦੇ ਨੇ ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਸੁਸਾਇਸਾਈਡ ਹਰਿਆਣੇ ਦੀ ਰਹਿਣ ਵਾਲੀ ਸੀ ਪ੍ਰਿੰਕਾ ਤੇ ਮਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਨਰਸ ਸੀ ਮੌਕੇ ਤੇ ਪੁਲਿਸ ਪਹੁੰਚੀ ਆ ਪਰਿਵਾਰਕ ਮੈਂਬਰ ਨੇ ਪੂਰੀ ਜਾਣਕਾਰੀ ਹਾਸਲ ਕਰਦੇ ਆ ਆਖਰ ਅਟਨਾ ਵਾਪਰੀ ਕਿਵੇਂ 2 ਸਾਲ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰਿੰਕਾ ਦਾ ਜਿਹੜਾ ਵਿਆਹ ਹੋਇਆ 2 ਸਾਲ ਹੋਈ ਸੀਗੇ ਤੇ ਹਲੇ ਜਿਹੜਾ ਉਹਦਾ ਘਰ ਵਾਲਾ ਤੇ ਨਾਲ ਕਹਿੰਦੇ ਉਹਦਾ ਦਿਓਰ ਇੱਥੇ ਇੱਕੋ ਇਕੱਠੇ ਰਹਿੰਦੇ ਸੀਗੇ ਇਸੇ ਮਕਾਨ ਦੇ ਵਿੱਚ ਪਰ ਅਚਾਨਕ ਕੱਲ ਇਹਨਾਂ ਨੂੰ ਫੋਨ ਆਉਂਦਾ ਕਿ ਉਹਨਾਂ ਦੀ ਲੜਕੀ ਦੀ ਮੌਤ ਹੋ ਜਾਂਦੀ ਆ ਉਹ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਫਿਰ ਜਿਹੜਾ ਉਹਨੂੰ ਮ੍ਰਿਤਕ ਉਸਨੂੰ ਦਾ ਜਾਂ ਹਸਪਤਾਲ ਦੇ ਵਿੱਚ ਜਿਹੜਾ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਆ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਆ ਕਿਸ ਮਾਮਲੇ ਦੀ ਜਿਹੜੀ ਨਿਰਪੱਖ ਚ ਜਾਂਚ ਕੀਤੀ ਜਾਵੇ ਸਾਨੂੰ ਇਨਸਾਫ਼ ਦਿਵਾਇਆ ਜਾਵੇ ਕਿਉਂਕਿ ਮੌਕੇ ਤੇ थाना ਫੇਸ 8 ਪੋਰਸ ਪਹੁੰਚੀ ਆ ਉਹਦੇ ਵੱਲੋਂ ਵੀ ਜਿਹੜੀ ਆ ਗੱਲਬਾਤ ਪਰਿਵਾਰਕ ਮੈਂਬਰਾਂ ਨਾਲ ਕੀਤੀ ਜਾ ਰਹੀ ਆ ਮਹਾਲੀ ਦੇ 69 ਦੇ ਵਿੱਚ ਜਿਹੜਾ 700 ਉਹ ਜਿਹੜਾ ਕੁਝ ਨੰਬਰ ਵੇਡਾ ਮਕਾਨ ਆ ਕਿਉਂਕਿ ਇੱਥੇ ਜਿਹੜਾ ਰੈਂਟ ਤੇ ਰਹਿੰਦੇ ਸੀ ਤੇ 2 ਸਾਲ ਹੀ ਹਲੇ ਵਿਆਹ ਨੂੰ ਹੋਏ ਸੀ ਪਰ ਇਹ ਜਿਹੜੀ ਆ ਮਾਰੀ ਕਟਣਾ ਵਾਪਰ ਗਿਆ ਹਾਲਾਂਕਿ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਲਗਾਤਾਰ ਸਾਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀਗੀਆਂ ਪਰਿਵਾਰਕ ਮੈਂਬਰ ਕਾਫੀ ਜਿਹੜਾ ਗਮਹੀਨ ਮਾਹੌਲ ਦੇ ਵਿੱਚ ਹੁਸ਼ਿਆਰ ਤੋਂ ਆਇਆ ਹਰਿਆਣੇ ਦੇ ਰਹਿਣ ਵਾਲੇ ਨੇ ਹੁਸ਼ਿਆਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਤੇ ਹੁਣ ਪੁਲਸ ਦਾਵਾ ਕਰ ਰਹੀ ਹੈ ਕਿ ਅਸੀਂ ਤਾਂ ਐਫਆਰ ਦਰਜ ਕਰ ਲਈ ਤੇ ਮਾਮਲੇ ਦੀ ਜੀ ਜਾਂਚ ਉਹ ਕੀਤੀ ਜਾ ਰਹੀ ਹੈ ਗੱਲਬਾਤ ਪਰਿਵਾਰਕ ਮੈਂਬਰ ਨੂੰ ਸਮਝਾਇਆ ਜਾ ਰਿਹਾ ਉਹਨਾਂ ਨੂੰ ਐਫਆਰ ਕਾਪੀ ਵੀ ਦਿਖਾਈ ਜਾ ਰਹੀ ਹੈ ਕਿ ਪੱਤਾ ਦਰਜ ਹੋ ਗਿਆ ਪਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਪੁਲਸ ਨੂੰ ਸੀ ਕੱਲ ਦੇ ਫੋਨ ਕਰਦੇ ਆ ਪੁਲਸ ਨਹੀਂ ਪਹੁੰਚੀ ਸੀ ਪਰ ਪੁਲਸ ਕਹਿੰਦੀ ਆ ਕਿ ਅਸੀਂ ਉਸੇ ਦਿਨ ਤੋਂ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਪਰ ਉਹ ਦੋਨੇ ਹਲੇ ਫਰਾਰ ਦੱਸੇ ਜਾ ਰਹੇ ਨੇ ਪਰਿਵਾਰਕ ਮੈਂਬਰ ਨੇ ਸਰ ਕੀ ਬਿਆਨ ਮੇਤਾ मेरा नाम रघबीर है क्या लगती है ऊपरी का पोती बिल्कुल परिवार के मेंबर ने गलबात करेंगे प्रियंका आपके लगते हैं ये दादी है ये फादर साहब है जी अच्छा। प्रियंका के अच्छा हाँ जी। आप फादर साहब हो कितने साल हो गए थे शादी को प्रियंका को जी दो साल है पाँच फरवरी 2023 को शादी हुई थी जी रेंज मैरिज थी हाँ जी रेंज मैरिज थी थी रेंज मैरिज थी आपने शादी की लड़का क्या काम करता था कुछ उस भी काम नहीं करता था जी ना उसका भाई काम करता ना वो काम करता था जिसकी उम्मीद लग रही जी हरियाणा पुलिस के अंदर जी उन्हें जी सात आठ मीटर लड़की तंग नहीं की जी उसके बाद में तंग करने लग गई लड़की को जी अब भी झगड़ा करते थे कई बार पैसे मांगते थे जी उसका बी एस सी में एडमिशन करवाया था जी पैसे हमारे घर से लेके गया बटे डेढ़ लाख रुपए जी और पहला भी सात लाख रुपए दे रखे थे नब्बे हजार रूपये एक बार दे रखे थे जी अब भी पैसे मांग रहे थे वे जी लड़के लड़के के साथ झगड़ा करते थे जी अब लड़की को समझाते थे बेटा को गलत कदम मत उठा लेना लड़की बोलती थी मैं तुम्हारा शेर बेटा हूँ कोई गलत कदम नहीं उठाऊंगी मैं समझदार हूँ अपने आप में में वो, तो, नहीं हो वो जी अब उनको गिरफ्तारी आपने देखा आप लेके गए थे अस्पताल जहाँ यही ले गए खुद लेके गए थे जी उन सौ बारह फोन उसका उस, उनने जी एक सौ बारह फोन किया जी एक सौ बारह वाले ने जी पुलिस बुला जी पुलिस वाले तार के लेके गए जी उनके साथ में कोई लेडीज पुलिस भी नहीं थी जी उन्हें

हमने पता चल गया है मेरे अंकल ने बताया लड़की के साथ को हादसा हो गया है तुम आओ फिर हम रात को आए जी हमने साथ साथ जी को भेज दिया यहाँ पे सस्पेक्शन देखो क्या है वहां पर जाके ने उन पुलिस वाले आए जी वे लड़कियों को यहाँ से लेके और हॉस्पिटल में ले गई जी हॉस्पिटल में ले जाने के बाद में जी रात को छोड़ के बाज गई लड़की को जी शक क्यों लगता है की उसने उसका कतल हुआ है क्योंकि परिवार का सुंदर एक्टिव आप में तो जी तो लगता है सुसाइड नहीं नहीं कर सकती। नहीं, कभी भी सवाल ही पैदा नहीं जी उसके मिर्दी माँ को बोलती थी मैं तुम्हारा शेर बैठा हूँ कभी गलत कदम नहीं उठाऊंगी मैं और मेरी पत्नी बोलती मैंने उसको लड़की को समझाया बे बेटा नौकरी छोड़ दे मेरे लड़का ने बोला मेरी माँ ने बोला तू नौकरी जी अनमेरिड थे दोनों जी और दस दस दिन रहते थे जी नर्सिंग का कोर्स पढ़ी लिखी लड़की थी आपने ऐसे लड़के के साथ शादी कर ली जो फ्री फ्री था हमने जी कह रहे थे वो विदेश जाएंगे जी विदेश के लिए गया था लड़की राजी होगी तुम पैसे दे दो ਇਹ ਆਪਣੇ ਭਾਵਾਵਾਂ ਨੇ ਪੈਸੇ ਦੇ ਦਿੱਤੇ ਜੀ 7 ਲੱਖ ਰੁਪਏ ਨੂੰ ਕੋਜੀ ਅੱਛਾ ਉਸਕੇ ਬਾਅਦ ਦੋ ਤਿੰਨ ਲੱਖ ਹੋਰ ਲੇ ਗਏ ਤੇ ਜੀ ਵੀ ਆਮਨੇ ਬੋਲੇ ਵਿਦੇਸ਼ ਜਾਏਗੇ ਮੈਂ ਵਿਦੇਸ਼ ਜਾਏਗੀ ਉਸਨੇ ਹਾਈ ਲੈਸਟ ਕਰ ਰੱਖੀ ਤੀ ਬਟੇ ਉਹਨੇ ਲੜਕੇ ਨੇ ਅਮਨੇ ਉਸਕੇ ਲਈ ਬੋਲ ਦਿਆ ਬੇ ਲੜਕੀ ਵਿਦੇਸ਼ ਜਾਏਗੀ ਕੋਰਸ ਕਰਕੇ ਲੜਕੀ ਅੱਛੀ ਪੇ ਮਿਲ ਜਾਏਗੀ ਤੁਮ ਨਹੀਂ ਉਸੇ ਓਕੇ ਤੇ ਪਹੁੰਚ ਗਿਆ ਪੂਰਾ ਮਾਮਲੇ ਦੀ ਵੈਰੀਫਾਈ ਕੀਤੀ ਜਾਈਆ ਉਹ ਕਹਿੰਦੇ ਪਰਿਵਾਰ ਨੂੰ ਅਸੀਂ ਪੂਰਾ ਇਨਸਾਫ ਦਵਾਵਾਂਗੇ ਨਵਦੀਪ ਜੀ ਮੌਕੇ ਤੇ ਪਹੁੰਚੇ ਹੋ ਪਰਿਵਾਰ ਕੇ ਮੈਂਬਰਸ ਥੋੜਾ ਜਿਹਾ ਰੋਸ ਦੇਖੋ ਉਹਨਾਂ ਦੀ ਨੌਜਵਾਨ ਬੇਟੀ ਦੀ ਜੋ ਅਚਾਨਕ ਮੌਤ ਹ ਉਸੀ ਮੌਕੇ ਤੇ ਪਹੁੰਚੋ ਉਹਨਾਂ ਨੂੰ ਸੈਟੀਸਫਾਈ ਕੀਤਾ ਕੀ ਕਿਹਾ ਪਾਚਾ ਦਰਜ ਹੋ ਗਿਆ ਕੀ ਕਹਿਣਾ ਚਾਹੋ ਅ ਮੈਂ ਕੱਲ ਵੀ ਪਰਿਵਾਰ ਨੂੰ ਮਿਲਿਆ ਸੀਗਾ ਕੱਲ ਵੀ ਪਰਸਨਲੀ ਮੈਂ ਸਾਰੇ ਪਰਿਵਾਰ ਨਾਲ ਆਪ ਗੱਲ ਕੀਤੀ ਹੈ ਬੇਟੀ ਜਾਨ ਦਾ ਸਾਨੂੰ ਪੂਰੀ ਹਮਦਰਦੀ ਹੈ ਉਸ ਚੀਜ਼ ਦੀ ਤੇ ਅਸੀਂ ਕੱਲ ਹੀ ਇਹਦੇ ਚ ਐਫ ਆਈ ਆਰ ਦਰਜ ਕਰਤੀ ਸੀ ਐਫ ਆਈ ਆਰ ਨੰਬਰ 20 ਹੈ 106 ਬੀ ਐਨ ਐਸ ਤੇ ਮੁੰਡੇ ਦੇ ਖਿਲਾਫ ਹੈ ਮੁੰਡੇ ਦੇ ਪਰਿਵਾਰ ਦੇ ਖਿਲਾਫ ਹੈ ਐਫ ਆਈ ਆਰ ਤੇ ਇਹਦੇ ਚ ਜੋ ਵੀ ਕੰਮ ਹੈ ਅਨ ਮੈਰਿਡ ਹੋ ਰਿਹਾ ਹੈ ਉਹ ਕਈਆਂ ਨੂੰ ਮੇਬੀ ਇਸ ਚੀਜ਼ ਬਾਰੇ ਨਹੀਂ ਸੀ ਨੋਲੇਜ ਹੈਗੀ ਉਹ ਆਪਕੇ ਨਾਲ ਦੱਸਿਆ ਸਮਝਾਇਆ ਐਫ ਆਈ ਆਰ ਵੀ ਦਿਖਾਈਏ ਕੱਲ ਦੀ ਡੇਟ ਚੈ ਇਹ ਕੋਈ ਥੋੜਾ ਜਿਹਾ ਹੁੰਦਾ ਹੈ ਕਿਉਂਕਿ ਹਰਿਆਣੇ ਦੇ ਰਹਿਣ ਵਾਲੇ ਸੀ ਇੱਥੇ ਕਿਰਾਏ ਤੇ ਰਹਿੰਦੇ ਨੇ ਪਰਿਵਾਰ ਇਹਨਾਂ ਨੂੰ ਲੱਗ ਗਿਆ ਕਿਵੇਂ ਵੀ ਅਸੀਂ ਦੂਸਰੀ ਸਟੇਟ ਤੋਂ ਆ ਰਹੇ ਹਾਂ ਤੇ ਸਾਡੀ ਸੁਣਵਾਈ ਨਹੀਂ ਬਟ ਪੰਜਾਬ ਪੁਲਿਸ ਟੋਟਲੀ ਕਮਿਟਿਡ ਆਪਣਾ ਇੱਥੇ ਬਿਲਕੁਲ ਓਨ ਨੈਰਿਟੀ ਹੈ ਜੋ ਵੀ ਚੀਜ਼ ਹੋ ਰਹੀ ਹੈ ਤੇ ਅਸੀਂ ਨਾਲ ਦੇ ਨਾਲ ਐਫ ਆਈ ਆਰ ਦਰਜ ਕੀਤੀ ਹੈ ਇਹਨਾਂ ਦੀ ਸਟੇਟਮੈਂਟ ਬਾਈ ਨੇਮ ਕੀਤੀ ਹੈ ਕਿਸੇ ਹਾਂਜੀ ਹਾਂਜੀ ਬਿਲਕੁਲ ਜੀ ਇਹਦੇ ਹਸਬੰਡ ਤੇ ਬਾਈ ਨੇਮ ਹੈ ਪਰਿਵਾਰ ਦੇ ਮੈਂਬਰਸ ਨਾਲ ਅਟੈਕ ਉਹਦੇ ਚ ਐਫ ਆਈ ਆਰ ਤੇ ਮਤਲਬ ਹੁਣ ਇਹਨਾਂ ਨੂੰ ਪੋਸਟਮਾਰਟ ਤੋਂ ਬਾਅਦ ਅਸੀਂ ਮਤਲਬ ਪਤਾ ਲੱਗੇਗਾ ਕਿ ਕਾਰਨ ਕੀ ਹੈ ਕਿਉਂਕਿ ਇਹ ਮਰਡਰ ਦੀ ਕਾਰਨ ਹੈ ਸੁਸਾਇਡ ਦਾ ਤੁਸੀਂ ਕਹਿ ਰਹੇ ਹੋ ਮਤਲਬ ਜੀ ਇਸ ਮੌਕੇ ਤੇ ਦੇਖਿਆ ਹੈਂਗਿੰਗ ਦਾ ਮੈਟਰ ਸੀਗਾ ਅਸੀਂ ਉਹਦੇ ਚ ਅਬੈਟਮੈਂਟ ਟੂ ਸੁਸਾਇਡ ਦਾ ਪਰਚਾ ਦਿੱਤਾ ਤੇ ਪੋਸਟਮਾਰਟਮ ਕਰਵਾ ਕੇ ਜੋ ਵੀ ਇਹਦੇ ਵਿੱਚ ਕਲੈਰਿਟੀ ਹੋਈ ਇਨਵੈਸਟੀਗੇਸ਼ਨ ਨੂੰ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਕਲੀਅਰ ਹੋਊਗਾ ਠੀਕ ਹੈ ਤੁਹਾਨੂੰ ਬਿਲਕੁਲ ਐਸ ਐਚ ਓ ਸੀਗੇ ਖਾਣਾ ਫਿਰ ਰੱਟ ਦੇ ਨਵਦੀਪ ਜੀ ਸਪਸ਼ਟ ਤੌਰ ਤੇ ਕਹਿੰਦੇ ਪਰਿਵਾਰਕ ਮੈਂਬਰਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਤੱਕਾ ਨਹੀਂ ਕਿਉਂਕਿ ਬਾਹਰ ਤੋਂ ਆਇਨੇ ਥੋੜਾ ਜਿਹਾ ਲੱਗਦਾ ਉਹਨਾਂ ਨੂੰ ਕਿ ਪੁਲਸ ਪੱਖਪਾਤ ਕਰਦੀ ਹੈ ਕਹਿੰਦੇ ਅਸੀਂ ਪਰਚਾ ਵੀ ਦਰਜ ਕਰ ਲਿਆ ਕੇਸ ਵੀ ਦਰਜ ਕਰ ਲਿਆ ਜਦੋਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਊਗੀ ਉਸ ਤੋਂ ਬਾਅਦ ਅਗਲਾ ਐਕਸ਼ਨ ਲਿਆ ਜਾਵੇਗਾ ਪਰ ਫਲਹਾਲ ਮਾਮਲਾ ਥੋੜਾ ਜਿਆਦਾ ਇਸ ਕਰਕੇ ਗੰਭੀਰ ਆ ਕਿਸੇ ਵੀ ਨੌਜਵਾਨ ਲੜਕੀ ਦੀ ਅਚਾਨਕ ਮੌਤ ਹੋ ਜਾਣੀ ਪਰਿਵਾਰ ਲਈ ਵੱਡਾ ਜਿਹੜਾ ਸਦਮਾ ਹੁੰਦਾ ਕਿਉਂਕਿ ਨਰਸਿੰਗ ਦਾ ਕੋਰਸ ਕਰਦੀ ਇੱਕ ਹਸਪਤਾਲ ਦੇ ਵਿੱਚ ਨਰਸਿੰਗ ਸੀਗੀ ਤੇ ਲੜਕੇ ਦੇ ਨਾਲ ਜਿਸ ਨੂੰ ਕਹਿੰਦੇ ਵਿਆਹ ਹੋਇਆ ਉਹਨਾਂ ਦਾ ਵਿਦੇਸ਼ ਜਾਣ ਦਾ ਪ੍ਰੋਗਰਾਮ ਸੀ ਇੱਥੇ ਹੁਣ ਕਿਰਾਏ ਤੇ ਰਹਿੰਦੇ ਸੀਗੇ ਪਰ ਮੱਦ ਭਾਗੀ ਕੱਟਣਾ ਹੈ ਪਰਿਵਾਰ ਦੇ ਵਿੱਚ ਜਿਹੜਾ ਗਮੀਨ ਮਾਹੌਲ ਆ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਅਸਲ ਸਚਾਈ ਕੀ ਨਿਕਲਦੀ ਹੈ ਕਤਲ ਜਾਂ ਮਰਡਰ ਇਹ ਫਿਲਹਾਲ ਜਾਂਚ ਦਾ ਵਿਸ਼ਾ ਪੋਸਟ ਮਾਰਟਮ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਮਹਾਲੀ ਤੋਂ ਗਰਦੀਬੈਨੀਪਾਲ ਡੇਲੀ ਪੋਸਟ ਪੰਜਾਬੀ ਮਹਾਲੀ ਦੇ ਵਿੱਚ ਇੱਕ ਨੌਜਵਾਨ ਨਰਸ ਦੀ ਜਿਹੜੀ ਆ ਅਚਾਨਕ ਜਿਹੜੀਆਂ ਮੌਤ ਹੋ ਜਾਂਦੀ ਆ ਹਾਲਾਂਕਿ ਇਹ ਹਲੇ ਮੌਤ ਦਾ ਕਾਰਨ ਛੱਕੀ ਆ ਕਿਉਂਕਿ ਪਰਿਵਾਰਕ ਮੈਂਬਰ ਇਸ ਨੂੰ ਕਤਲ ਮੰਨਦੇ ਨੇ ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਸੁਸਾਇਸਾਈਡ ਆ ਹਰਿਆਣੇ ਦੀ ਰਹਿਣ ਵਾਲੀ ਸੀ ਪ੍ਰਿੰਕਾ ਤੇ ਮਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਨਰਸ ਸੀ ਮੌਕੇ ਤੇ ਪੁਲਿਸ ਪਹੁੰਚੀ ਆ ਪਰਿਵਾਰਕ ਮੈਂਬਰ ਨੇ ਪੂਰੀ ਜਾਣਕਾਰੀ ਹਾਸਲ ਕਰਦੇ ਆ ਕਿ ਆਖਰ ਅਟਨਾ ਵਾਪਰੀ ਕਿਵੇਂ 2 ਸਾਲ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰਿੰਕਾ ਦਾ ਜਿਹੜਾ ਵਿਆਹ ਹੋਇਆ 2 ਸਾਲ ਹੋਏ ਸੀਗੇ ਤੇ ਹਲੇ ਜਿਹੜਾ ਉਹਦਾ ਘਰ ਵਾਲਾ ਤੇ ਨਾਲ ਕਹਿੰਦੇ ਉਹਦਾ ਦਰ ਉਹ ਇੱਥੇ ਇਕੋ ਇਕੱਠੇ ਰਹਿੰਦੇ ਸੀਗੇ ਇਸੇ ਮਕਾਨ ਦੇ ਵਿੱਚ ਪਰ ਅਚਾਨਕ ਕੱਲ ਇਹਨਾਂ ਨੂੰ ਫੋਨ ਆਉਂਦਾ ਕਿ ਉਹਨਾਂ ਦੀ ਲੜਕੀ ਦੀ ਮੌਤ ਹੋ ਜਾਂਦੀ ਹੈ ਉਹ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਫਿਰ ਜਿਹੜਾ ਉਹਨੂੰ ਮ੍ਰਿਤਕ ਉਸਨ ਦਾ ਜਾਂ ਹਸਪਤਾਲ ਦੇ ਵਿੱਚ ਜਿਹੜਾ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਆ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਆ ਕੇ ਇਸ ਮਾਮਲੇ ਦੀ ਜਿਹੜੀ ਨਿਰਪੱਖ ਜਾਂਚ ਕੀਤੀ ਜਾਵੇ ਸਾਨੂੰ ਇਨਸਾਫ਼ ਦਿਵਾਇਆ ਜਾਵੇ ਕਿਉਂਕਿ ਮੌਕੇ ਤੇ थाना ਫੇਸ 8 ਪੁਲਿਸ ਪਹੁੰਚੀ ਆ ਉਹਦੇ ਵੱਲੋਂ ਵੀ ਜਿਹੜੀ ਆ ਗੱਲਬਾਤ ਪਰਿਵਾਰਕ ਮੈਂਬਰਾਂ ਨਾਲ ਕੀਤੀ ਜਾ ਰਹੀ ਆ ਮਹਾਲੀ ਦੇ 69 ਦੇ ਵਿੱਚ ਜਿਹੜਾ 700 ਉਹ ਜਿਹੜਾ ਕੁਝ ਨੰਬਰ ਵੇਡਾ ਮਕਾਨ ਆ ਕਿਉਂਕਿ ਇੱਥੇ ਜਿਹੜਾ ਰੈਂਟ ਤੇ ਰਹਿੰਦੇ ਸੀਗੇ ਤੇ 2 ਸਾਲ ਹੀ ਹਲੇ ਵਿਆਹ ਨੂੰ ਹੋਏ ਸੀ ਪਰ ਇਹ ਜਿਹੜੀ ਆ ਮਾਰੀ ਕਟਣਾ ਬਾਪਰ ਗਿਆ ਹਲਾਕੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਲਗਾਤਾਰ ਸਾਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀਗੀਆਂ ਪਰਿਵਾਰਕ ਮੈਂਬਰ ਕਾਫੀ ਜਿਹੜਾ ਗਮਹੀਨ ਮਾਹੌਲ ਦੇ ਵਿੱਚ ਹਸ਼ਿਆਰ ਤੋਂ ਆਇਆ ਹਰਿਆਣੇ ਦੇ ਰਹਿਣ ਵਾਲੇ ਨੇ ਹਸ਼ਿਆਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਤੇ ਹੁਣ ਉਸ ਦਾਵਾ ਕਰੀਆ ਕਿ ਅਸੀਂ ਤਾਂ ਐਫ ਆਰ ਦਰਜ ਕਰ ਲਈ ਤੇ ਮਾਮਲੇ ਦੀ ਜੀ ਜਾਂਚ ਉਹ ਕੀਤੀ ਜਾ ਰਹੀ ਹੈ ਗੱਲਬਾਤ ਪਰਿਵਾਰਕ ਮੈਂਬਰ ਨੂੰ ਸਮਝਾਇਆ ਜਾ ਰਿਹਾ ਉਹਨਾਂ ਨੂੰ ਐਫਆਈਆ ਕਾਪੀ ਵੀ ਦਿਖਾਈ ਜਾ ਰਹੀ ਹੈ ਕਿ ਪੱਚਾ ਦਰਜ ਹੋ ਗਿਆ ਪਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਪੁਲਸ ਨੂੰ ਸੀ ਕੱਲ ਦੇ ਫੋਨ ਕਰਦੇ ਆ ਪੁਲਸ ਨਹੀਂ ਪਹੁੰਚੀ ਸੀ ਪਰ ਪੁਲਸ ਕਹਿੰਦੀ ਆ ਕਿ ਅਸੀਂ ਉਸੇ ਦਿਨ ਤੋਂ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਪਰ ਉਹ ਦੋਨੇ ਹਲੇ ਫਰਾਰ ਦੱਸੇ ਜਾ ਰਹੇ ਨੇ ਪਰਿਵਾਰਕ ਮੈਂਬਰ ਨੇ ਸਰ ਕਿਆ ਧਿਆਨ ਆ ਮੇਰਾ ਨਾਮ ਰੱਖ ਦਿਓ ਕੀ ਲੱਗ ਤੁਸੀਂ ਆਪਪ੍ਰਿੰਟ ਬਹੁਤ ਬਿਲਕੁਲ ਪਰਿਵਾਰਕ ਮੈਂਬਰ ਨੇ ਗੱਲਬਾਤ ਕਰਨਗੇ ਪ੍ਰਿੰਕਾ ਆਪਣੇ ਲਾਤਰ ਇਹ ਦਾਦੀ ਹੈ ਇਹ ਫਾਦਰ ਸਾਹਿਬ ਹੈ ਜੀ ਪ੍ਰਿੰਕਾ ਕੇ ਅੱਛਾ ਹਾਂਜੀ ਆ ਫਾਦਰ ਸਾਹਿਬ ਹੋ ਕਿੰਨੇ ਸਾਲ ਹੋ ਗਏ ਤੇ ਸ਼ਾਦੀ ਕੋ ਪ੍ਰਿੰਕਾ ਦੀ ਜੀ ਦੋ ਸਾਲ ਹੈ ਟੋਟਲ 5 ਫਰਵਰੀ 2023 ਨੂੰ ਸ਼ਾਦੀ ਹੋਈ ਸੀ ਜੀ रेंज मैरिज थी आज रेंज मैरिज थी जी अरेज मैरिज थी जी आपने शादी की लड़का क्या काम करता था कुछ उस भी काम नहीं करता था जी ना उसका भाई काम करता ना वो काम करता था जिसकी मम्मी लग रही जी हरियाणा पुलिस के अंदर जी उन्हें जी सात आठ मीटर लड़की तंग नहीं की जी उसके बाद में तंग करने लग गई लड़की को जी अब भी झगड़ा करते थे कई बार पैसे मांगते थे जी उसका बी एस सी में एडमिशन करवाया था जी पैसे हमारे घर से लेके गया बटे डेढ़ लाख रुपए जी और पहला भी सात लाख रुपए दे रखे थे नब्बे हजार रूपये बार दे रखे थे जी अब भी पैसे मांग रहे थे वे जी लड़के लड़के के साथ झगड़ा करते थे जी अब लड़की को समझाते थे बेटा को गलत कदम मत उठा लेना लड़की बोलती थी मैं तुम्हारा शेर बेटा हूँ कोई गलत कदम नहीं उठाऊंगी मैं समझदार हूँ अपने आप में में वो रेस्ट तो, नहीं वो जी अब घूम रहे थे गिरफ्तारी आप, आपने देखा कि जहाँ पर आप लेके गए थे अस्पताल जहाँ यही ले गए खुद लेके गए थे जी एक सौ बारह फोन उसका जी उस, एक सौ बारह फोन किया जी एक सौ बारह वाले ने जी पुलिस बुला जी पुलिस वाले तार के लेके उनके साथ में कोई लेडीज पुलिस भी नहीं थी जी उन्हें

हमने पता चल गया है मेरे अंकल ने बताया लड़की के साथ को हादसा हो गया है तुम आओ फिर हम रात को आए जी हमने साथ जी को भेज दिया यहाँ पे सस्पेशन देखो क्या है वहां पर जाके ने उन पुलिस वाले आए जी वे लड़कियों को यहाँ से लेके और हॉस्पिटल में ले गई जी हॉस्पिटल में ले जाने के बाद में जी रात को छोड़ के बाज गई लड़की को जी शक क्यों लगता है की उसने उसका कत्ल हुआ है क्योंकि परिवार का कर... सुंदर एक्टिव जी लगता है सुसाइड नहीं कर नहीं कभी भी सवाल ही पैदा नहीं जी उसके मिर्दी माँ को बोलती थी मैं तुम्हारा सिर बैठा हूँ कभी गलत कदम नहीं उठाऊंगी मैं और मेरी पत्नी बोलती मैंने उसको लड़की को समझाया बेटा तू नौकरी छोड़ दे मेरे लड़का ने बोला मेरी माँ ने बोला तू नौकरी जी अनमेरिड थे दोनों जी और दस दस दिन रहते थे दुनुण दुनुण जी नरसिंह का कोर्स पढ़ी लिखी लड़की थी आपने ऐसे लड़के के साथ शादी कर ली जो फ्री फ्री था हमने जी कह रहे थे वो विदेश जाएंगे जी विदेश के लिए गया था लड़की राजी होगी तुम पैसे दे दो भाई ਇਹ ਆਪਣੇ ਭਾਵਾਵਾਂ ਨੇ ਪੈਸੇ ਦੇ ਦਿੱਤੇ ਜੀ 7 ਲੱਖ ਰੁਪਏ ਨੂੰ ਕੋਜੀ ਅੱਛਾ ਉਸਕੇ ਬਾਅਦ ਦੋ ਤਿੰਨ ਲੱਖ ਹੋਰ ਲੇ ਗਏ ਤੇ ਜੀ ਵੀ ਆਮਨੇ ਬੋਲੇ ਵਿਦੇਸ਼ ਜਾਏਗੇ ਮੈਂ ਵਿਦੇਸ਼ ਜਾਏਗੀ ਉਸਨੇ ਹਾਈਲੈਸਟ ਕਰ ਰੱਖੀਤੀ ਬਟੇ ਉਹਨੇ ਲੜਕੇ ਨੇ ਅਮਨੇ ਉਸਕੇ ਲਈ ਬੋਲ ਦਿਆ ਬੇ ਲੜਕੀ ਵਿਦੇਸ਼ ਜਾਏਗੀ ਕੋਰਸ ਕਰਕੇ ਲੜਕੀ ਅੱਛੀ ਪੇ ਮਿਲ ਜਾਏਗੀ ਤੁਮ ਨਹੀਂ ਉਸੇ ਓਕੇ ਤੇ ਪੁਲਸ ਪਹੁੰਚ ਗਿਆ ਪੂਰਾ ਮਾਮਲੇ ਦੀ ਵੈਰੀਫਾਈ ਕੀਤੀ ਜਾਈਆ ਉਹ ਕਹਿੰਦੇ ਪਰਿਵਾਰ ਨੂੰ ਅਸੀਂ ਪੂਰਾ ਇਨਸਾਫ ਦਵਾਵਾਂਗੇ ਨਰਦੀਪ ਜੀ ਮੌਕੇ ਤੇ ਪਹੁੰਚੇ ਹੋ ਪਰਿਵਾਰ ਕੇ ਮੈਂਬਰਸ ਥੋੜਾ ਜਿਹਾ ਰੋਸ ਦੇਖੋ ਉਹਨਾਂ ਦੀ ਨੌਜਵਾਨ ਬੇਟੀ ਦੀ ਜੋ ਅਚਾਨਕ ਉਸੀ ਮੌਕੇ ਤੇ ਪਹੁੰਚੋ ਉਹਨਾਂ ਨੂੰ ਸੈਟੀਸਫਾਈ ਕੀਤਾ ਕੀ ਕਿਹਾ ਪਾਚਾ ਦਰਜ ਹੋ ਗਿਆ ਕੀ ਕਰਨਾ ਚਾਹੋਗੇ ਅ ਮੈਂ ਕੱਲ ਵੀ ਪਰਿਵਾਰ ਨੂੰ ਮਿਲਿਆ ਸੀਗਾ ਕੱਲ ਵੀ ਪਰਸਨਲੀ ਮੈਂ ਸਾਰੇ ਪਰਿਵਾਰ ਨਾਲ ਆਪ ਗੱਲ ਕੀਤੀ ਹੈ ਬੀਟੀ ਜਾਣ ਦਾ ਸਾਨੂੰ ਪੂਰੀ ਹਮਦਰਦੀ ਹੈ ਉਸ ਚੀਜ਼ ਦੀ ਤੇ ਅਸੀਂ ਕੱਲ ਹੀ ਇਹਦੇ ਚ ਐਫ ਆਈ ਆਰ ਦਰਜ ਕਰਤੀ ਸੀ ਐਫ ਆਈ ਆਰ ਨੰਬਰ 20 ਹੈ 106 ਬੀ ਐਨ ਐਸ ਤੇ ਮੁੰਡੇ ਦੇ ਖਿਲਾਫ ਹੈ ਮੁੰਡੇ ਦੇ ਪਰਿਵਾਰ ਦੇ ਖਿਲਾਫ ਹੈ ਐਫ ਆਈ ਆਰ ਤੇ ਇਹਦੇ ਚ ਜੋ ਵੀ ਕੰਮ ਹੈ ਅਨ ਮੈਰਿਡ ਹੋ ਰਿਹਾ ਹੈ ਉਹ ਕਈਆਂ ਨੂੰ ਮੇਬੀ ਇਸ ਚੀਜ਼ ਬਾਰੇ ਨਹੀਂ ਸੀ ਨੋਲੇਜ ਹੈਗੀ ਉਹ ਆਪਕੇ ਨੂੰ ਦੱਸਿਆ ਸਮਝਾਇਆ ਐਫ ਆਈ ਆਰ ਵੀ ਦਿਖਾਈਏ ਕੱਲ ਦੀ ਡੇਟ ਚੈੱਕ ਇਹ ਕੋਈ ਥੋੜਾ ਜਿਹਾ ਹੁੰਦਾ ਹੈ ਕਿਉਂਕਿ ਹਰਿਆਣੇ ਦੇ ਰਹਿਣ ਵਾਲੇ ਸੀ ਇੱਥੇ ਕਿਰਾਏ ਤੇ ਰਹਿੰਦੇ ਨੇ ਪਰਿਵਾਰ ਇਹਨਾਂ ਨੂੰ ਲੱਗ ਗਿਆ ਕਿਵੇਂ ਵੀ ਅਸੀਂ ਦੂਸਰੀ ਸਟੇਟ ਤੋਂ ਆ ਰਹੇ ਹਾਂ ਤੇ ਸਾਡੀ ਸੁਣਵਾਈ ਨਹੀਂ ਬਟ ਪੰਜਾਬ ਪੁਲਿਸ ਟੋਟਲੀ ਕਮਿਟਿਡ ਆਪਣਾ ਇੱਥੇ ਬਿਲਕੁਲ ਓਨ ਨੈਰਿਟੀ ਹੈ ਜੋ ਵੀ ਚੀਜ਼ ਹੋ ਰਹੀ ਹੈ ਤੇ ਅਸੀਂ ਨਾਲ ਦੇ ਨਾਲ ਐਫ ਆਈ ਆਰ ਦਰਜ ਕੀਤੀ ਹੈ ਇਹਨਾਂ ਦੀ ਸਟੇਟਮੈਂਟ ਬਾਈ ਨੇਮ ਕੀਤੀ ਹੈ ਕਿ ਸਰ ਹਾਂਜੀ ਹਾਂਜੀ ਬਿਲਕੁਲ ਜੀ ਇਹਦੇ ਹਸਬੰਡ ਤੇ ਬਾਈ ਨੇਮ ਹੈ ਪਰਿਵਾਰ ਦੇ ਮੈਂਬਰਸ ਨਾਲ ਅਟੈਕ ਉਹਦੇ ਚ ਐਫ ਆਈ ਆਰ ਤੇ ਮਤਲਬ ਹੁਣ ਇਹਨਾਂ ਨੂੰ ਪੋਸਟਮਾਰਟ ਤੋਂ ਬਾਅਦ ਅਸਲੀ ਮਤਲਬ ਪਤਾ ਲੱਗੇਗਾ ਕਿ ਕਾਰਨ ਕੀ ਹੈ ਕਿਉਂਕਿ ਇਹ ਮਰਡਰ ਦੀ ਕਾਰਨ ਹੈ ਸੁਸਾਇਡ ਦਾ ਤੁਸੀਂ ਕਹਿ ਰਹੇ ਹੋ ਮਤਲਬ ਜੀ ਇਸ ਮੌਕੇ ਤੇ ਦੇਖਿਆ ਹੈਂਗਿੰਗ ਦਾ ਮੈਟਰ ਸੀਗਾ ਅਸੀਂ ਉਹਦੇ ਚ ਅਬੈਟਮੈਂਟ ਟੂ ਸੁਸਾਇਡ ਦਾ ਪਰਚਾ ਦਿੱਤਾ ਤੇ ਪੋਸਟਮਾਰਟਮ ਕਰਵਾ ਕੇ ਜੋ ਵੀ ਇਹਦੇ ਵਿੱਚ ਕਲੈਰਿਟੀ ਹੋਈ ਇਨਵੈਸਟੀਗੇਸ਼ਨ ਨੂੰ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਕਲੀਅਰ ਹੋਊਗਾ ਠੀਕ ਹੈ ਤੁਹਾਨੂੰ ਬਿਲਕੁਲ ਐਸ ਐਚਓ ਸੀਗੇ ਖਾਣਾ ਫਿਰ ਰੱਟ ਦੇ ਨਵਦੀਪ ਜੀ ਸਪਸ਼ਟ ਤੌਰ ਤੇ ਕਹਿੰਦੇ ਪਰਿਵਾਰਕ ਮੈਂਬਰਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਤੱਕਾ ਨਹੀਂ ਕਿਉਂਕਿ ਬਾਹਰ ਤੋਂ ਆਇਨੇ ਥੋੜਾ ਜਿਹਾ ਲੱਗਦਾ ਉਹਨਾਂ ਨੂੰ ਕਿ ਪੁਲਿਸ ਪੱਖਪਾਤ ਕਰਦੀ ਹੈ ਕਹਿੰਦੇ ਅਸੀਂ ਪਰਚਾ ਵੀ ਦਰਜ ਕਰ ਲਿਆ ਕੇਸ ਵੀ ਦਰਜ ਕਰ ਲਿਆ ਜਦੋਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਊਗੀ ਉਸ ਤੋਂ ਬਾਅਦ ਅਗਲਾ ਐਕਸ਼ਨ ਲਿਆ ਜਾਵੇਗਾ ਪਰ ਫਲਹਾਲ ਮਾਮਲਾ ਥੋੜਾ ਜਿਆਦਾ ਇਸ ਕਰਕੇ ਗੰਭੀਰ ਆ ਕਿਸੇ ਵੀ ਨੌਜਵਾਨ ਲੜਕੀ ਦੀ ਅਚਾਨਕ ਮੌਤ ਹੋ ਜਾਣੀ ਪਰਿਵਾਰ ਲਈ ਵੱਡਾ ਜਿਹੜਾ ਸਦਮਾ ਹੁੰਦਾ ਕਿਉਂਕਿ ਨਰਸਿੰਗ ਦਾ ਕੋਰਸ ਕਰਦੀ ਇੱਕ ਹਸਪਤਾਲ ਦੇ ਵਿੱਚ ਨਰਸਿੰਗ ਸੀਗੀ ਤੇ ਲੜਕੇ ਦੇ ਨਾਲ ਜਿਹਨੋਂ ਕਹਿੰਦੇ ਵਿਆਹ ਹੋਇਆ ਉਹਨਾਂ ਦਾ ਵਿਦੇਸ਼ ਜਾਣ ਦਾ ਪ੍ਰੋਗਰਾਮ ਸੀ ਇੱਥੇ ਹੁਣ ਕਿਰਾਏ ਤੇ ਰਹਿੰਦੇ ਸੀਗੇ ਪਰ ਮੱਦਭਾਗੀ ਕਟਣਾ ਹੈ ਪਰਿਵਾਰ ਦੇ ਵਿੱਚ ਜਿਹੜਾ ਗਮੀਨ ਮਾਹੌਲ ਆ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਚ ਅਸਲ ਸਚਾਈ ਕੀ ਨਿਕਲਦੀ ਹੈ ਕਤਲ ਜਾਂ ਮਰਡਰ ਇਹ ਫਿਲਹਾਲ ਜਾਂਚ ਦਾ ਵਿਸ਼ਾ ਪੋਸਟ ਮਾਰਟਮ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਮਹਾਲੀ ਤੋਂ ਗਰਦੀਬੈਨੀਪਾਲ ਡੇਲੀ ਪੋਸਟ ਪੰਜਾਬੀ ਮਹਾਲੀ ਦੇ ਵਿੱਚ ਇੱਕ ਨੌਜਵਾਨ ਨਰਸ ਦੀ ਜਿਹੜੀ ਆ ਅਚਾਨਕ ਜਿਹੜੀਆਂ ਮੌਤ ਹੋ ਜਾਂਦੀ ਆ ਹਾਲਾਂਕਿ ਇਹ ਹਲੇ ਮੌਤ ਦਾ ਕਾਰਨ ਛੱਕੀ ਆ ਕਿਉਂਕਿ ਪਰਿਵਾਰਕ ਮੈਂਬਰ ਇਸ ਨੂੰ ਕਤਲ ਮੰਨਦੇ ਨੇ ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਸੁਸਾਇਸਾਈਡ ਆ ਹਰਿਆਣੇ ਦੀ ਰਹਿਣ ਵਾਲੀ ਸੀ ਪ੍ਰਿੰਕਾ ਤੇ ਮਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਨਰਸ ਸੀ ਮੌਕੇ ਤੇ ਪੁਲਿਸ ਪਹੁੰਚੀ ਆ ਪਰਿਵਾਰਕ ਮੈਂਬਰ ਨੇ ਪੂਰੀ ਜਾਣਕਾਰੀ ਹਾਸਲ ਕਰਦੀਆਂ ਕਿ ਆਖਰ ਕਟਣਾ ਵਾਪਸੀ ਕਿਵੇਂ ਦੋ ਸਾਲ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰਿੰਕਾ ਦਾ ਜਿਹੜਾ ਵਿਆਹ ਹੋਇਆ ਦੋ ਸਾਲ ਹੋਏ ਸੀਗੇ ਤੇ ਹਲੇ ਜਿਹੜਾ ਉਹਦਾ ਘਰ ਵਾਲਾ ਤੇ ਨਾਲ ਕਹਿੰਦੇ ਉਹਦਾ ਦਰ ਉਹ ਇੱਥੇ ਇੱਕੋ ਇਕੱਠੇ ਰਹਿੰਦੇ ਸੀਗੇ ਇਸੇ ਮਕਾਨ ਦੇ ਵਿੱਚ ਪਰ ਅਚਾਨਕ ਕੱਲ ਇਹਨਾਂ ਨੂੰ ਫੋਨ ਆਉਂਦਾ ਕਿ ਉਹਨਾਂ ਦੀ ਲੜਕੀ ਦੀ ਮੌਤ ਹੋ ਜਾਂਦੀ ਹੈ ਉਹ ਜਦੋਂ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਫਿਰ ਜਿਹੜਾ ਉਹਨੂੰ ਮ੍ਰਿਤਕ ਉਸਨ ਦਾ ਜਾਂ ਹਸਪਤਾਲ ਦੇ ਵਿੱਚ ਜਿਹੜਾ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਆ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਆ ਕਿ ਇਸ ਮਾਮਲੇ ਦੀ ਜਿਹੜੀ ਨਿਰਪੱਖ ਜਾਂਚ ਕੀਤੀ ਜਾਵੇ ਸਾਨੂੰ ਇਨਸਾਫ ਦਿਵਾਇਆ ਜਾਵੇ ਕਿਉਂਕਿ ਮੌਕੇ ਤੇ थाना ਫੇਸ 8 ਪੁਲਸ ਪਹੁੰਚੀ ਆ ਉਹਦੇ ਵੱਲੋਂ ਵੀ ਜਿਹੜੀ ਗੱਲਬਾਤ ਪਰਿਵਾਰਕ ਮੈਂਬਰਾਂ ਨਾਲ ਕੀਤੀ ਜਾ ਰਹੀ ਆ ਮਹਾਲੀ ਦੇ 69 ਦੇ ਵਿੱਚ ਜਿਹੜਾ 700 ਉਹ ਜਿਹੜਾ ਕੁਝ ਨੰਬਰ ਵੇਡਾ ਮਕਾਨ ਆ ਕਿਉਂਕਿ ਇੱਥੇ ਜਿਹੜਾ ਰੈਂਟ ਤੇ ਰਹਿੰਦੇ ਸੀਗੇ ਤੇ 2 ਸਾਲ ਹੀ ਹਲੇ ਵਿਆਹ ਨੂੰ ਹੋਏ ਸੀ ਪਰ ਇਹ ਜਿਹੜੀ ਆ ਮਾਰੀ ਕਟਣਾ ਬਾ ਪਰ ਗਿਆ ਹਲਾਕੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਲਗਾਤਾਰ ਸਾਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀਗੀਆਂ ਪਰਿਵਾਰਕ ਮੈਂਬਰ ਕਾਫੀ ਜਿਹੜਾ ਗਮੀਨ ਮਾਹੌਲ ਦੇ ਵਿੱਚ ਹਸ਼ਿਆਰ ਤੋਂ ਆਇਆ ਹਰਿਆਣੇ ਦੇ ਰਹਿਣ ਵਾਲੇ ਨੇ ਹਸ਼ਿਆਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਤੇ ਹੁਣ ਉਸ ਦਾਵਾ ਕਰੀਆ ਕਿ ਅਸੀਂ ਤਾਂ ਐਫ ਆਰ ਦਰਜ ਕਰ ਲਈ ਤੇ ਮਾਮਲੇ ਦੀ ਜੀ ਜਾਂਚ ਉਹ ਕੀਤੀ ਜਾ ਰਹੀ ਹੈ ਗੱਲਬਾਤ ਪਰਿਵਾਰਕ ਮੈਂਬਰ ਨੂੰ ਸਮਝਾਇਆ ਜਾ ਰਿਹਾ ਉਹਨਾਂ ਨੂੰ ਐਫਆਈਆ ਕਾਪੀ ਵੀ ਦਿਖਾਈ ਜਾ ਰਹੀ ਹੈ ਕਿ ਪੱਚਾ ਦਰਜ ਹੋ ਗਿਆ ਪਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਪੁਲਸ ਨੂੰ ਸੀ ਕੱਲ ਦੇ ਫੋਨ ਕਰਦੇ ਆ ਪੁਲਸ ਨਹੀਂ ਪਹੁੰਚੀ ਸੀ ਪਰ ਪੁਲਸ ਕਹਿੰਦੀ ਆ ਕਿ ਅਸੀਂ ਉਸੇ ਦਿਨ ਤੋਂ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਪਰ ਉਹ ਦੋਨੇ ਹਲੇ ਫਰਾਰ ਦੱਸੇ ਜਾ ਰਹੇ ਨੇ ਪਰਿਵਾਰਕ ਮੈਂਬਰ ਨੇ ਸਰ ਕਿਆ ਬਿਆਨ ਆ ਮੇਰਾ ਨਾਮ ਰੱਖ ਦਿਓ ਕੀ ਲੱਗ ਤੁਸੀਂ ਆਪਪ੍ਰਿੰਟ ਬਿਲਕੁਲ ਪਰਿਵਾਰਕ ਮੈਂਬਰ ਨੇ ਗੱਲਬਾਤ ਕਰਨਗੇ ਪ੍ਰਿੰਕਾ ਆਪਣੇ ਲੱਗਦੇ ਇਹ ਦਾਦੀ ਹੈ ਇਹ ਫਾਦਰ ਸਾਹਿਬ ਹੈ ਜੀ ਪ੍ਰਿੰਕਾ ਕੇ ਅੱਛਾ ਹਾਂਜੀ ਆ ਫਾਦਰ ਸਾਹਿਬ ਹੋ ਕਿੰਨੇ ਸਾਲ ਹੋ ਗਏ ਤੇ ਸ਼ਾਦੀ ਕੋ ਪ੍ਰਿੰਕਾ ਤੋਂ ਜੀ ਦੋ ਸਾਲ ਹੈ ਟੋਟਲ 5 ਫਰਵਰੀ 2023 ਨੂੰ ਸ਼ਾਦੀ ਹੋਈ ਸੀ ਜੀ 24 ਸਾਲ ਕੀ ज मैरिज थी जी रेंज थी रेंज मैरिज थी रेंज थी आपने शादी की लड़का क्या काम करता था कुछ उस भी काम नहीं करता था जी ना उसका भाई काम करता ना वो काम करता था जिसकी उम्मीद लग रही थी हरियाणा पुलिस के अंदर जी उन्हें जी सात आठ मीटर लड़की तंग नहीं की जी उसके बाद में तंग करने लग गई लड़की को जी अब भी झगड़ा करते थे कई बार पैसे मांगते थे जी उसका बी एस सी में एडमिशन करवाया था जी पैसे हमारे घर से लेके गया बटे डेढ़ लाख रुपए जी और पहला भी सात लाख रुपए दे रखे थे नब्बे हजार रूपये एक बार दे रखे थे जी अब भी पैसे मांग रहे थे वे जी लड़के लड़के के साथ झगड़ा करते थे जी अब लड़की को समझाते थे बेटा को गलत कदम मत उठा लेना लड़की बोलती थी मैं तुम्हारा शेर बेटा हूँ कोई गलत कदम नहीं उठाऊंगी मैं समझदार हूँ पूरी एक्टिव अपने आप में में वो रेस्ट तो, नहीं हो वो जी अब घूम रहे थी उनको गिरफ्तारी आपने देखा कि जहाँ पर आप लेके गए थे अस्पताल जहाँ यही ले गए खुद लेके गए थे जी उन सौ बारह फोन उसका उस, उनने जी एक सौ बारह फोन किया जी एक सौ बारह वाले ने जी पुलिस बुला जी पुलिस वाले तार के लेके गए जी उनके साथ में कोई लेडीज पुलिस भी नहीं थी जी उन्हें

हमने पता चल गया है मेरा अंकल ने बताया लड़की के साथ को हादसा हो गया है तुम आओ फिर हम रात को आए जी हमने साथ जी को भेज दिया यहाँ पे सस्पेशन देखो क्या है वहां पर जाके पुलिस वाले आए जी वे लड़कियों को यहाँ से लेके और हॉस्पिटल में ले गई जी हॉस्पिटल में ले जाने के बाद में जी रात को छोड़ के बाजगी लड़की को जी शक क्यों लगता है की उसने उसका कत्ल हुआ है क्योंकि परिवार का सुंदर एक्टिव जी लगता है सुसाइड नहीं कर सकते। नहीं कभी सवाल ही पैदा नहीं जी उसके मिर्दारा को बोलती थी मैं तुम्हारा सिर बैठा हूँ कभी गलत कदम नहीं उठाऊंगी मैं और मेरी पत्नी बोलती मैंने उसको लड़की को समझाया बेटा नौकरी छोड़ दे मेरे लड़का ने बोला मेरी माँ ने बोला तू नौकरी जी अनमेरिड थे दोनों जी और दस दस दिन रहते थे जी नर्सिंग का कोर्स पढ़ी लिखी लड़की थी आपने ऐसे लड़के के साथ शादी कर ली जो फ्री फ्री था हमने जी कह रहे थे वो विदेश जाएंगे जी विदेश के लिए गया था लड़की राजी होगी तुम पैसे दे दो भाई ਇਹ ਆਪਣੇ ਭਾਵਾਵਾਂ ਨੇ ਪੈਸੇ ਦੇ ਦਿੱਤੀ ਜੀ 7 ਲੱਖ ਰੁਪਏ ਨੂੰ ਕੋਜੀ ਅੱਛਾ ਉਸਕੇ ਬਾਅਦ ਦੋ ਤਿੰਨ ਲੱਖ ਹੋਰ ਲੇ ਗਏ ਤੇ ਜੀ ਵੀ ਆਮਨੇ ਬੋਲੇ ਵਿਦੇਸ਼ ਜਾਏਗੇ ਮੈਂ ਵਿਦੇਸ਼ ਜਾਏਗੀ ਉਸਨੇ ਆਈ ਲਿਸਟ ਕਰ ਰੱਖੀ ਤੀ ਬਟੇ ਉਹਨੇ ਲੜਕੇ ਨੇ ਅਮਨੇ ਉਸਕੇ ਲਈ ਬੋਲ ਦਿਆ ਬੇ ਲੜਕੀ ਵਿਦੇਸ਼ ਜਾਏਗੀ ਕੋਰਸ ਕਰਕੇ ਲੜਕੀ ਅੱਛੀ ਪੇ ਮਿਲ ਜਾਏਗੀ ਤੁਮ ਨਹੀਂ ਉਸੇ ਓਕੇ ਤੇ ਪਹੁੰਚ ਗਿਆ ਪੂਰਾ ਮਾਮਲੇ ਦੀ ਵੈਰੀਫਾਈ ਕੀਤੀ ਜਾਈ ਜਾ ਉਹ ਕਹਿੰਦੇ ਪਰਿਵਾਰ ਨੂੰ ਅਸੀਂ ਪੂਰਾ ਇਨਸਾਫ ਦਵਾਵਾਂਗੇ ਨਵਦੀਪ ਜੀ ਮੌਕੇ ਤੇ ਪਹੁੰਚੇ ਹੋ ਪਰਿਵਾਰ ਕੇ ਮੈਂਬਰਸ ਥੋੜਾ ਜਿਹਾ ਰੋਸ ਦੇਖੋ ਉਹਨਾਂ ਦੀ ਨੌਜਵਾਨ ਬੇਟੀ ਦੀ ਜੋ ਅਚਾਨਕ ਮੌਤ ਹ